ਜਿਨ੍ਹਾਂ ਪਾਪੀਆਂ ਨੇ, ਚਾਹੇ ਕੋਈ ਵੀ ਹੋਵੇ, ਵੱਡੇ ਤੋਂ ਵੱਡੀ ਤਾਕਤ ਹੋਵੇ, ਗੁਰਪ੍ਰੀਤ ਸਿੰਘ ਹਰੀਨੋ ਦੀ ਪਿੱਠ 'ਚ ਛੁਰਾ ਮਾਰਿਆ ਵਾ, ਉਹ ਬਖਸ਼ਿਆ ਨਹੀਂ ਜਾਵੇਗਾ। ਜੇ ਉਹਨੂੰ ਇੱਥੇ ਕੋਰਟਾਂ ਕਚਹਿਰੀਆਂ ਜਾਂ ਕੋਈ ਵੀ ਸਜ਼ਾ ਨਾ ਦੇ ਸਕੀਆਂ, ਉਹਨੂੰ ਰੱਬ ਦੀ ਦਰਗਾਹ ਤੇ ਰੱਬ ਦੀ ਕੋਰਟ ਕਚਹਿਰੀ 'ਚ ਇਹੋ ਜਿਹੀ ਸਜ਼ਾ ਮਿਲੇਗੀ, ਉਹਦੀਆਂ ਪੁਸ਼ਤਾਂ ਪੁਸ਼ਤਾਂ ਉਹਦੀਆਂ ਬਿਲਕਣਗੀਆਂ, ਤਰਲੇ ਲੈਣਗੀਆਂ। ਇਹ ਪੁਸ਼ਤਾਂ ਤੱਕ ਇਹ ਕੰਮ ਕਰੂਗੀ। ਇਤਿਹਾਸ ਗਵਾਹ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਪੰਥ ਤੇ ਸਿੱਖੀ ਦੇ ਬੋਲਬਾਲੇ ਰੱਖਣ ਵਾਲੇ ਕੌਮ ਦੇ ਯੋਧਿਆਂ ਦੀ ਪਿੱਠ 'ਚ ਛੁਰਾ ਮਾਰਿਆ, ਉਹਨਾਂ ਦੇ ਅੱਜ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ ਹੋਇਆ। ਠੀਕ ਆ ਜੀ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਾ ਦੀਆ ਨਾ ਬਾਤੀ। ਭਾਵੇਂ ਰਾਵਣ ਇੰਨਾ ਮਾੜਾ ਨਹੀਂ ਸੀ ਹੈਗਾ, ਪਰ ਗੱਲ ਇਹ ਸੀ, ਇੱਕ ਨਿੱਕੀ ਜਿਹੀ ਕੁਤਾਹੀ ਕਹਿ ਲਓ, ਕੁਛ ਕਹਿ ਲਓ, ਉਹਦੇ ਤੇ ਸਮਾਂ ਹੀ ਇਦਾਂ ਦਾ ਹੋ ਜਾਂਦਾ। ਅੱਜ ਜੇ ਸਾਡੇ ਤੇ ਸਮਾਂ ਬਣਿਆ ਨਾ, ਸਾਡੇ ਤੇ ਬਿਪਤਾ ਬਣੀ ਆ, ਬਾਈ ਗੁਰਪ੍ਰੀਤ ਦੇ ਪਰਿਵਾਰ ਤੇ ਬਣੀ ਆ, ਤੇ ਇਹ ਕਿਸੇ ਨੇ ਇੱਥੇ ਬੈਠਾ ਨਹੀਂ ਰਹਿਣਾ। ਤੁਹਾਡਾ ਰਾਜ ਭਾਗ ਹਮੇਸ਼ਾ ਵਾਸਤੇ ਨਹੀਂ ਰਹਿਣਾ, ਤੁਹਾਡੀਆਂ ਲੀਡਰੀਆਂ ਹਮੇਸ਼ਾ ਵਾਸਤੇ ਨਹੀਂ ਰਹਿਣੀਆਂ। ਤੁਸੀਂ ਬਿਲਕੋਗੇ, ਤੁਸੀਂ ਤਰਲੇ ਲਓਗੇ। ਇੱਕ ਸਮਾਂ ਇਦਾਂ ਦਾ ਆਏਗਾ, ਤੁਸੀਂ ਕੰਧਾਂ ਨਾਲ ਟੱਕਰਾਂ ਮਾਰੋਗੇ ਤੇ ਪਛਤਾਓਗੇ ਆਪਣੇ ਕੀਤੇ ਹੋਇਆਂ ਨੂੰ।